ਨਾਮ ਗੁਰਸੇਵਕ ਸਿੰਘ ਆ, ਸਾਨੂੰ ਮਲ ਸਿੰਘ, ਰਾਲਮਾ ਪਿੰਡ।
ਚਲੋ ਮਰ ਗਏ।
ਕੀ ਗੱਲ ਕੀ ਹੋਈ ਆ? ਕਿੱਥੇ ਲੈ ਕੇ ਆਏ ਸੀ ਤੁਹਾਨੂੰ? ਕੌਣ ਸੀ ਬੰਦੇ?
ਮੈਨੂੰ ਅ, ਭੁਲੇਖੇ ਵਿੱਚ ਆਖਿਆ ਅਸੀਂ ਲੋਨ ਕਰਾਉਣਾ ਗਾ, ਉਹਦੀ ਗਵਾਹੀ ਪਾ ਦੀ। ਉਹ ਕਹਿ ਕੇ ਲੈ ਆਏ। ਮੇਰੇ ਮਾਮੇ ਦਾ ਜਮਾਈ ਆ ਹਰਿੰਦਰ ਸਿੰਘ,
ਨੌ ਲੈ ਉਹਦਾ ਭਾਈ, ਉਹਦੇ ਘਰ ਵਾਲੀ
ਉਹਦਾ ਭਾਈ ਇੱਕ ਹਰਦੀਪ ਸਿੰਘ ਤੀ, ਉਹਦੇ ਘਰ ਵਾਲੀ ਰਾਜ ਕੌਰ ਆ।
ਰਾਜ ਕੌਰ।
ਹੁਣ ਘਰ ਘਰ 'ਤੇ ਤਕਰੀਬਨ ਕਬਜ਼ਾ ਕਰੀ ਬੈਠੇ ਨੇ।
ਇੱਥੇ ਕੀ ਕਰਵਾਉਣ ਆਏ ਸੀ? ਤੁਹਾਡਾ ਕੋਈ ਜ਼ਮੀਨ ਵਗੈਰਾ ਦਾ ਜਾਂ ਪਲਾਟ ਦਾ ਕੋਈ ਮਕਾਨ ਦਾ?
ਇੱਥੇ ਇੱਥੇ ਮੈਨੂੰ ਕਹਿੰਦੇ ਗਵਾਹੀ ਪਵਾਉਣੀ ਆ ਅਸੀਂ ਨੇ।
ਲੋਨ।
ਹੂੰ।
ਗਵਾਹੀ ਦਾ ਬਹਾਨਾ ਦੇ ਕੇ ਲੈ ਆਏ, ਉਹ ਕਨੀ ਸਾਈਨ ਕਰਵਾ ਲਏ ਵੀ ਅਸੀਂ ਨੇ ਕੋਈ ਆਪਦਾ ਕਰਾਉਣਾ ਗਾ, ਖਣੀ ਲੋਨ ਵਗੈਰਾ ਕਹਿ ਰਹੇ ਤੀ ਵੀ ਟਰੈਕਟਰ 'ਤੇ ਕਰਾਉਣਾ ਗਾ ਆਪਦੇ 'ਤੇ। ਫਿਰ ਬਾਅਦ ਚ ਤਹਿਸੀਲਦਾਰ ਸਾਹਿਬ ਤੋਂ ਪਤਾ ਲੱਗਿਆ ਕਿ ਤੂੰ ਇਹਨਾਂ ਨੂੰ ਬਿਆਨਾ ਦੇਣਾ ਗਾ। ਮੈਂ ਕਿਹਾ ਨਾ ਜੀ, ਮੈਂ ਤਾਂ ਕੋਈ ਨਹੀਂ, ਮੈਨੂੰ ਤਾਂ ਆਹ ਕਹਿ ਕੇ ਲੈ ਕੇ ਆਏ ਨੇ ਵੀ ਗਵਾਹੀ ਪਵਾਉਣੀ ਆ।
ਫਿਰ
ਫਿਰ ਉੱਥੇ ਉੱਥੋਂ ਦੋਨੇ ਜਾਣੇ ਫਰਾਰ ਹੋ ਗਏ। ਤਹਿਸੀਲਦਾਰ ਸਾਹਿਬ ਨੇ ਕੋਲੇ ਬਿਠਾ ਲਿਆ।
ਉਹਨਾਂ ਦਾ ਚਾਚਾ ਲੈ ਕੇ ਗਿਆ।
ਹਾਂ, ਫਿਰ
ਹਾਂ, ਫਿਰ ਚਾਚੇ ਨੂੰ ਵੀਰੇ ਨੂੰ ਫੋਨ ਕੀਤਾ ਵੀ ਆਹ ਕੋ, ਫਿਰ ਇਹ ਮੈਨੂੰ ਲੈ ਕੇ ਗਏ ਨੇ। ਤਕਰੀਬਨ ਕਰੋੜਾਂ ਦੀ ਜ਼ਮੀਨ ਆ। ਲਾਸਟ 'ਚ ਮੰਮੀ ਦੀ ਡੈਥ ਹੋ ਗਈ ਤੀ ਅਤੇ ਉਹ ਤੋਂ ਬਾਅਦ ਭਾਈ ਵੀ ਬਿਮਾਰ ਚੱਲਦਾ ਤੀ। ਮੇਰੇ ਹੈਡ ਇੰਜਰੀ ਹੋ ਗਈ ਤੀ ਅਤੇ ਰਾਈਟ ਸਾਈਡ ਪੈਰਾਲਾਈਜ਼ ਹੋ ਗਿਆ ਤੀ। ਉਹਦੇ ਕਰਕੇ ਅੱਖਾਂ ਦੀ ਨਿਗਾਹ ਵੀ ਕੁਛ ਘੱਟ ਗਈ ਤੀ ਅਤੇ ਜਾਂ ਹੱਥਾਂ ਦੀ ਮੂਵਮੈਂਟ ਵੀ ਘੱਟ ਗਈ ਤੀ। ਸਾਈਨ ਵਗੈਰਾ ਮੇਰੇ ਤੋਂ ਹੁੰਦੇ ਨਹੀਂ ਤੀ ਹੈਗੇ ਸਹੀ। ਇੱਥੇ ਮੈਨੂੰ ਲੈ ਰਹਿੰਦੇ ਤੀ ਮਾਮੇ ਦਾ ਜਮਾਈ ਅਤੇ ਉਹਦੀ ਕੁੜੀ। ਪਹਿਲਾਂ ਤਾਂ ਥੋੜ੍ਹੇ ਟਾਈਮ ਵਾਸਤੇ ਆਏ ਤੀ, ਬਾਅਦ 'ਚ ਮੇਰੀ ਜ਼ਮੀਨ ਦਾ ਗਾਹਾਂ ਸੌਦਾ ਕਰਕੇ ਵੇਚਣ ਨੂੰ ਫਿਰਦੇ ਤੀ, ਮੇਰੇ ਤੋਂ ਮੁਖਤਿਆਰਨਾਮਾ ਲੈਣ ਨੂੰ ਫਿਰਦੇ ਤੀ। ਮੈਨੂੰ ਪਤਾ ਵੀ ਨਹੀਂ ਇਸ ਗੱਲ ਬਾਰੇ। ਉਹ ਇੱਥੇ ਆ ਕੇ ਤਹਿਸੀਲਦਾਰ ਸਾਹਿਬ ਦੇ ਪਤਾ ਲੱਗਿਆ। ਮੈਨੂੰ ਕਹਿੰਦੇ ਅਸੀਂ ਬੈਂਕ ਦਾ ਲੋਨ ਕਰਵਾਉਣਾ ਟਰੈਕਟਰ 'ਤੇ, ਵੀ ਉਹਦੀ ਗਵਾਹੀ ਪਾ ਦੀ।
ਦੁਬਾਰੇ ਦੀ। ਹੂੰ।
ਇਹ ਇੱਕ ਮੈਂ ਆੜ੍ਹਤੀਏ ਤੋਂ ਚੈੱਕ ਵਗੈਰਾ ਫੜਨੇ ਤੀ, ਉਹ ਆੜ੍ਹਤੀਏ ਸਾਨੂੰ ਦਿੱਤੇ ਹੋਏ ਤੀ ਅਤੇ ਚੈੱਕ ਵੀ ਆਪਦੇ ਕੋਲ ਹੀ ਰੱਖੀ ਫਿਰਦੇ ਨੇ।
ਚੈੱਕ ਵੀ ਉਹ ਲੈ ਚਾਰ ਚੱਕ ਨੇ।
ਚਾਰ ਚੈੱਕ ਨੇ।
ਕੌਣ ਨੇ ਉਹ? ਕੀ ਰਿਸ਼ਤੇਦਾਰੀ ਚੋਂ ਲੱਗਦੇ ਨੇ? ਇੱਥੇ ਫਿਰ ਕੀ ਕਰਨ ਆਏ ਸੀ?
ਮਾਮੇ ਦਾ ਜਮਾਈ ਆ,
ਹੂੰ।
ਕੁੜੀ ਆ।
ਕੁੜੀ ਆ ਉਹਦੀ। ਤਕਰੀਬਨ ਮੰਮੀ ਪਾਪਾ ਭਾਈ ਉਹ ਗੁਜ਼ਰ ਗਏ ਮੇਰੇ।
ਕਿਹਦੇ
ਇੱਥੋਂ ਮੈਨੂੰ ਤਾਂ ਕਹਿ ਕੇ ਆਏ ਨੇ ਵੀ ਅਸੀਂ ਲੋਨ ਕਰਾਉਣਾ, ਉਹਦੀ ਗਵਾਹੀ ਪਾਈ ਆ ਕਹਿ ਕੇ ਲੈ ਕੇ ਆਏ ਨੇ। ਮਤਲਬ ਹੁਣ ਤਾਂ ਮੈਂ ਭੂਆ ਦੇ ਮੁੰਡੇ ਕੋਲੇ ਰਹਿਣਾ ਗਾ।
ਮਾਮੇ ਦੇ
ਘਰ ਤੁਹਾਡਾ?
ਸਾਰਾ ਰਾਣਵਾਂ ਗਾ। ਤਕਰੀਬਨ ਥਾਂ ਲਾ ਕੇ ਪੰਜਾਹ ਲੱਖ ਤੋਂ ਵੱਧ ਦੀ ਵੀ ਪ੍ਰਾਪਰਟੀ ਹੋਣੀ ਆ, ਘਰ ਵਗੈਰਾ ਲਾ ਕੇ।
ਹੂੰ।
ਨਾ ਜ਼ਮੀਨ ਤਾਂ ਸੱਤ ਕਰੋੜ ਦੀ ਆ।
ਘਰ ਘਰ ਹੀ ਹਾਂ। ਜ਼ਮੀਨ ਅੱਡ ਉਹ ਕਰੋੜਾਂ ਦੇ ਵਿੱਚ ਆ ਕੀਮਤ ਜ਼ਮੀਨ ਦੀ।
ਉਹ ਕੀ ਕਰਨ ਨੂੰ ਫਿਰਦੇ ਸੀ?
ਉਹ ਸਾਰਾ ਹਥਿਆਉਣ ਨੂੰ ਫਿਰਦੇ ਤੀ, ਵੇਚਣ ਨੂੰ ਫਿਰਦੇ ਤੀ।
ਗਾਹਾਂ ਵੇਚਣ ਨੂੰ।
ਮੈਂ ਮੈਨੂੰ ਮਾਰਨ ਨੂੰ ਵੀ ਫਿਰਦੇ ਸੀ, ਮੈਨੂੰ ਨਹੀਂ ਪਤਾ ਹੁਣ ਖਾ ਪੀ ਰਿਹਾ, ਮੈਨੂੰ ਤਾਂ ਕੋਈ ਹੈ ਨਹੀਂ ਤੀ ਇਹਨਾਂ 'ਤੇ ਸ਼ੱਕ, ਖਾਣੇ ਪੀਣੇ 'ਚ ਕੀ ਦਿੰਦੇ ਸੀ ਮੈਨੂੰ ਨਹੀਂ ਪਤਾ। ਪਹਿਲਾਂ ਗੁ ਗੁਰੂ ਘਰ ਵੀ ਹੌਲੀ ਹੌਲੀ ਜਾ ਕੇ ਮੱਥਾ ਟੇਕ ਕੇ ਆਉਂਦਾ ਸੀ ਸਵੇਰੇ ਸਵੇਰੇ, ਉਹ ਵੀ ਹੌਲੀ ਹੌਲੀ ਸਰੀਰ ਡਾਊਨ ਹੋਣ ਲੱਗ ਗਿਆ।
ਜੋਧ ਸਿੰਘ ਜੀ, ਸਨਾ ਪਸੰਦਾ ਸਿੰਘ, ਪਿੰਡ ਰਾੜਮਾ ਸਰ।
ਅੱਛਾ, ਕੀ ਗੱਲ ਕੀ ਹੋਈ ਆ?
ਇਹ ਗੱਲ ਆਇਆ ਜੀ, ਇਹਦੇ ਮਾਮੇ ਦਾ ਜਮਾਈ ਰਹਿੰਦਾ ਦੋ ਸਾਲ ਤੋਂ, ਇਹਦੀ ਮੰਮੀ ਡੈਡੀ ਦੀ ਡੈਥ ਹੋ ਚੁੱਕੀ ਹੈ। ਇਹਦਾ ਭਾਈ ਗੁਰਸੇਵਕ ਸਿੰਘ ਪਿੰਡ, ਇਹਦਾ ਨਾਮ ਗੁਰਸੇਵਕ ਸਿੰਘ, ਪਿੰਡ ਰਾੜਮਾ ਜੀ।
ਕੀ ਕੀ ਨਾਂ ਆ?
ਇਹ ਦੋ ਸਾਲ ਤੋਂ ਰਹਿੰਦੇ ਨੇ ਜੀ ਇਹਦੇ ਘਰੇ। ਅਸੀਂ ਤਾਂ ਬਿਠਾਇਆ ਤੇ ਇਹਦੀ ਪਰਵਰਿਸ਼, ਇਹਦਾ ਦੇਖਭਾਲ ਕਰਕੇ ਜੀ, ਵੀ ਇਹਦੀ ਦੇਖਭਾਲ ਕਰਨਗੇ ਉਹ।
ਕੁਛ ਟਾਈਮ ਵਾਸਤੇ ਬਿਠਾਇਆ
ਹੂੰ
ਕੁਛ ਟਾਈਮ ਖਾਤਰ ਬਿਠਾਇਆ ਤੇ ਜੀ ਅਸੀਂ। ਉਹ ਮਤਲਬ ਜੀ ਜਦ ਉਹ ਹੋ ਗਿਆ ਪੰਦਰਾਂ ਤਰੀਕ ਨੂੰ ਇਹਨੂੰ ਲਿਆਇਆ ਜੀ ਉਰੇ, ਵੀ ਕਹਿੰਦੇ ਲੋਨ ਕਰਵਾਉਣਾ, ਵੀ ਲੋਨ ਤੋਂ ਜਿਹੜੀ ਕੋਈ ਗਵਾਹੀ ਪਵਾਉਣੀ ਆ ਅਸੀਂ, ਲੋਨ 'ਤੇ ਕੋਈ ਗਵਾਹੀ ਪਵਾਉਣੀ ਆ ਜੀ। ਅਤੇ ਮਤਲਬ ਜਦ ਹੱਥ ਨੇ ਸਾਢੇ ਕੁ ਚਾਰ ਵਜੇ ਸਾਨੂੰ ਪਤਾ ਲੱਗਿਆ, ਤਹਿਸੀਲਦਾਰ ਸਾਹਿਬ ਨੂੰ ਸ਼ੱਕ ਹੋ ਗਈ ਜੀ ਇਹਨਾਂ ਦੇ ਵੀ ਕੋਈ ਕੋਈ ਗੜਬੜ ਆ, ਵੀ ਚਾਰ ਸੌ ਵੀਹ ਕਰ ਰਹੇ ਨੇ ਬੰਦੇ। ਅਤੇ ਮਤਲਬ ਜੀ ਜਦ ਇਹਨੂੰ ਪੁੱਛਿਆ ਤਹਿਸੀਲਦਾਰ ਸਾਹਿਬ ਨੇ ਵੀ ਤੂੰ ਆਪਣੀ ਜ਼ਮੀਨ ਦੀ ਪਾਵਰ ਆਫ ਅਟਾਰਨੀ ਦੇ ਰਿਹਾ ਭਾਈ ਗੁਰਸੇਵਕ ਸਿੰਘ? ਇਹ ਕਹਿੰਦਾ ਜੀ ਨਾ, ਕੋਈ ਐਸੀ ਗੱਲ ਤਾਂ ਹੈ ਨਹੀਂ। ਇਹ ਕਹਿੰਦਾ ਵੀ ਤੇਰੇ ਨਾਲ ਚਾਰ ਸੌ ਵੀਹ ਦੀ ਠੱਗੀ ਲੱਗ ਰਹੀ ਹੈ। ਫਿਰ ਜਦ ਤਹਿਸੀਲਦਾਰ ਸਾਹਿਬ ਨੇ ਉਹਨਾਂ ਨੂੰ ਫੜਿਆ ਵੀ ਫੜੋ ਇਹਨਾਂ ਨੂੰ, ਪੁਲਿਸ ਬੁਲਾ ਕੇ ਆਪਾਂ ਇਹਨੂੰ ਉਹ ਕਰਵਾਉਂਦੇ ਹਾਂ ਜੀ, ਕਾਰਵਾਈ ਕਰਾਈ। ਜਦੀ ਭੱਜ ਗਏ ਜੀ ਬੰਦੇ ਉਹ। ਉਹਦਾ ਭਾਈ ਨਾਲ ਦੀ ਜੀ ਹਰਿੰਦਰ ਸਿੰਘ, ਉਹਦਾ ਭਾਈ, ਉਹਦਾ ਨਾਂ ਇੱਕ ਰਾਜ ਕੌਰ, ਤਿੰਨੇ ਜਾਣੇ ਦੇ ਜੀ, ਚਾਰ ਜਾਣੇ, ਇੱਕ ਗੁਰਸੇਵਕ ਸਿੰਘ ਗਵਾਰਾ ਦੀ ਜੀ ਨਾਲ। ਕੋਈ ਇਹ ਗਵਾਹੇ ਇਹ ਸਲਾਰ ਪਿੰਡ ਦੇ ਨੇ ਜੀ, ਉਹ ਗਵਾਰੇ ਦਾ।
ਕਿਹੜੇ ਪਿੰਡ ਦੇ ਨੇ ਜੀ ਇਹ?
ਤੇ ਮਤਲਬ ਇਹਦਾ ਡਿਪਰੈਸ਼ਨ 'ਚ ਹੋਇਆ ਜੀ, ਹੋਇਆ ਪਿਆ ਜੀ, ਪਤਾ ਨਹੀਂ ਕੀ ਇਹਨੂੰ ਖਵਾਇਆ ਕੀ ਕਰਿਆ, ਤੁਰਿਆ ਜਾਂਦਾ ਨਹੀਂ, ਇਹਦੇ ਅੱਗੇ ਪਿੱਛੇ ਕੋਈ ਹੈ ਨਹੀਂ ਵਿਚਾਰੇ ਦਾ।
ਮਾ ਚੱਲ ਰਿਹਾ ਇਹਦਾ।
ਵਿੱਚ ਪਿੰਡ ਦੇ ਵੀ ਕੁਝ ਬੰਦੇ ਇਹਦੇ ਖਿਲਾਫ ਲੱਗੇ ਹੋਏ ਨੇ, ਕੁਝ ਬੁੜੀਆਂ ਨੇ, ਕੁਝ ਬੰਦੇ ਜੀ। ਹੁਣ ਅਸੀਂ ਪੰਦਰਾਂ ਤਰੀਕ ਦੀ ਦਰਖਾਸਤ ਦਿੱਤੀ ਹੋਈ, ਕੋਈ ਕਾਰਵਾਈ ਨਹੀਂ ਹੋਈ ਇਹਦੇ। ਦੇਖੋ, ਇਹ ਤਾਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਇਹਦਾ ਇਹਦਾ ਇਨਸਾਫ ਮਿਲਿਆ ਜਾਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਿਆ ਜਾਵੇ ਇਹਦਾ। ਹਾਂ, ਵਿਚਾਰੇ ਦਾ ਗਰੀਬ ਬੰਦਾ ਜੀ, ਦੇਖੋ ਇਹਦਾ ਕੋਈ ਅੱਗੇ ਨਹੀਂ ਪਿੱਛੇ ਨਹੀਂ ਹੈਗਾ ਜੀ। ਨਾ ਛੋਟੇ ਤਹਿਸੀਲਦਾਰ ਸਾਹਿਬ ਦੇ ਜੀ, ਉਹ ਕਹਿੰਦੇ ਵੀ ਤੁਹਾਡੇ ਹੱਕ ਜਾਂ ਕੋਈ ਗੱਲ ਨਹੀਂ, ਐਸੀ ਗੱਲਬਾਤ ਨਹੀਂ।
ਕੀ ਕਹਿੰਦੇ?
ਉਹਨੇ ਰਿਕਾਰਡ ਸਾਰਾ ਕਬਜ਼ੇ 'ਚ ਲੈ ਲਿਆ ਜੀ। ਸੱਤ ਸੱਤ ਕਰੋੜ ਚਾਲੀ ਲੱਖ ਦੀ ਪ੍ਰਾਪਰਟੀ ਆ ਜੀ, ਅਠੱਤੀ ਵਿੱਘੇ ਜ਼ਮੀਨ ਆ, ਅਠੱਤੀ ਚਾਲੀ ਵਿੱਘੇ ਜੀ, ਚਾਲੀ ਵਿੱਘੇ ਜ਼ਮੀਨ ਆ ਜੀ।
ਚਾਲੀ ਵਿੱਘੇ, ਬਾਕੀ ਘਰ ਆ ਗਏ।
ਬਾਕੀ ਘਰ ਆ ਜੀ ਇਹਦਾ ਵਧੀਆ ਬਣਾਇਆ ਹੋਇਆ ਵਿਚਾਰੇ ਦਾ। ਕੱਲ੍ਹ ਅਸੀਂ ਪੇਸ਼ ਹੋਏ ਜੀ ਐਸ ਐਸ ਪੀ ਸਾਹਿਬ ਦੇ ਤੋਂ। ਇਹ ਵਿਚਾਰਾ ਬਾਹਰ ਤੁਰਿਆ ਫਿਰਦਾ ਜੀ, ਭੂਆ ਦਾ ਮੁੰਡੇ ਕੋਲੇ ਆਪਦੇ ਗੁਆਰੇ ਇੱਥੇ ਆਪ ਘਨੌਰ ਪਿੰਡ, ਉਹ ਅੰਦਰ ਬੈਠੇ ਨੇ ਜੀ, ਕਬਜ਼ਾ ਕਰੀ। ਦੇਖੋ, ਮਕਾਨ ਗੁਰਸੇਵਕ ਸਿੰਘ ਦਾ ਜੀ ਇਹਦਾ, ਰਾੜਮਾ ਵਾਲੇ ਦਾ, ਮੱਲ ਸਿੰਘ ਦਾ।
ਮਕਾਨ ਕਿਹਦਾ? ਇਹਦੇ ਮਾਂ ਬਾਪ, ਭੈਣ ਭਾਈ?
ਉਹ ਮਰ ਗਏ ਜੀ, ਕੋਈ ਨਹੀਂ ਹੈਗਾ, ਚਾਚੇ ਤਾਏ ਨੇ ਜੀ ਬਸ। ਕੋਈ ਪਟਿਆਲੇ ਰਹਿੰਦਾ ਜੀ, ਕੋਈ malerkotla ਰਹਿੰਦਾ, ਇਹ ਇਕੱਲਾ ਹੀ ਰਹਿੰਦਾ ਵਿਚਾਰਾ ਪਿੰਡ ਉੱਥੇ। ਅਸੀਂ ਫਿਰ ਧਰਨਾ ਲਾਵਾਂਗੇ ਜੀ, ਰੋਡ ਜਾਮ ਕਰਾਂਗੇ ਅਸੀਂ, ਕਿਸਾਨ ਯੂਨੀਅਨ ਨੂੰ ਬੁਲਾਵਾਂਗੇ ਜੀ, ਕਿਸਾਨ ਯੂਨੀਅਨ ਨੂੰ ਅਸੀਂ।
ਮੇਰਾ ਪਿੰਡ, ਮੇਰਾ ਨਾਮ ਦਵਿੰਦਰ ਸਿੰਘ ਆ ਜੀ, ਮੇਰਾ ਪਿੰਡ ਘਨੌਰ ਖੁਰਦ ਆ ਜੀ। ਇਹ ਮੇਰੇ ਮਾਮਾ ਜੀ ਦਾ ਲੜਕਾ ਜੀ। ਮੇਰੇ ਮਾਮਾ ਜੀ ਦੀ ਵੀ ਡੈਥ ਹੋ ਚੁੱਕੀ ਹੈ, ਪਹਿਲਾਂ ਉਹਦੇ ਨਾਲ ਵੀ ਠੱਗੀ ਲੱਗ ਚੁੱਕੀ ਹੈ ਪੰਜਾਹ ਵਿੱਘਿਆਂ ਦੀ। ਹੁਣ ਇਹ ਇਹਦੇ ਨਾਲ ਠੱਗੀ ਮਾਰ ਰਹੇ ਸੀ। ਇਹਦੇ ਮਾਮੇ ਦਾ ਜਮਾਈ ਸੀਗਾ, ਉਹ ਬਿਠਾਇਆ ਤਾਂ ਇਸ ਕਰਕੇ ਦੀ ਵੀ ਚੱਲ ਇਤਨੇ ਇਹਦਾ ਵਿਆਹ ਕਰ ਦਾਂਗੇ, ਚੰਗਾ ਭਲਾ ਤੁਰਿਆ ਫਿਰਦਾ ਸੀ ਉਦੋਂ ਦਾ, ਵੀ ਚੱਲ ਵੀ ਇਹਦਾ ਵਿਆਹ ਕਰ ਦਿਆਂਗੇ, ਵੀ ਉਹਨਾਂ ਟਾਈਮ ਤੁਸੀਂ ਚੱਲ ਇਹਦੇ ਭਾਈ ਨਾਲ ਰਹੋ। ਉਹਨਾਂ ਨੇ ਕੀ ਕਰਿਆ ਜੀ, ਪੰਦਰਾਂ ਤਰੀਕ ਨੂੰ ਲੈ ਕੇ ਕਾਗਜ਼ ਪੱਤਰ, ਅੱਗੇ ਮੈਨੂੰ ਰੋਜ਼ ਫੋਨ ਕਰਦਾ, ਪਤਾ ਨਹੀਂ ਕੀ ਪ੍ਰੈਸ਼ਰ ਬਣਾਇਆ ਕੀ ਨਾ, ਇਹਦਾ ਲੈ ਕੇ ਕਾਗਜ਼ ਪੱਤਰ ਸਾਰੇ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋ ਗਏ। ਸਾਨੂੰ ਤਾਂ ਇੱਥੋਂ ਫੋਨ ਗਏ ਨੇ ਵੀ ਤੁਹਾਡੇ ਭਾਈ ਗੁਰਸੇਵਕ ਸਿੰਘ ਨਾਲ ਆਹ ਠੱਗੀ ਹੁੰਦੀ ਹੈ, ਤੁਸੀਂ ਆ ਕੇ ਲੈ ਜਾਓ। ਮੇਰੇ ਜਦ ਨੂੰ ਮੈਂ ਆਇਆ, ਇਹ ਮੇਰੇ ਮਾਮਾ ਜੀ ਜੋਧਾ ਸਿੰਘ ਜੀ, ਇਹ ਉਹਨਾਂ ਨੂੰ ਪਿੰਡ ਨੂੰ ਇੱਕ ਮਨੀ ਸਿੰਘ ਸੀਗਾ, ਇਹ ਪਿੰਡ ਲਿਜਾ ਚੁੱਕੇ ਸੀਗੇ ਮੇਰੇ ਆਉਂਦੇ ਨੂੰ। ਇਹ ਤਹਿਸੀ ਤਹਿਸੀਲਦਾਰ ਸਾਹਿਬ ਕੋਲ ਆਏ ਸੀਗੇ ਮੇਰੇ ਕੋਲੇ ਜੀ, ਮੁਖਤਿਆਰ ਆਮ ਲੈਂਦੇ ਸੀਗੇ ਤੇ ਮੁਖਤਿਆਰਨਾਮਾ ਜੀ।
ਕਿੱਥੇ ਆਏ? ਕਿੱਥੇ?
ਜ਼ਮੀਨ ਹੜੱਪਣ ਨੂੰ ਫਿਰਦੇ ਸੀਗੇ, ਘਰ ਸਾਰਾ ਕੁਝ ਹੀ ਹੜੱਪਣ ਨੂੰ ਫਿਰਦੇ ਸੀਗੇ ਜੀ।
ਉਹਦਾ ਅਫਸਰ ਵਧੀਆ ਤੇ
ਉਹ ਤਾਂ ਅਫਸਰ ਹੀ ਇੰਨਾ ਚੰਗਾ ਸੀਗਾ ਜੀ, ਉਹਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ ਵੀ ਆਹ ਚੀਜ਼ ਕਰ ਰਹੇ ਨੇ ਤੁਹਾਡੇ ਬੰਦੇ ਨਾਲ। ਉਹਦਾ ਅਫਸਰ ਦਾ ਹੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਬਿਲਕੁਲ ਨਹੀਂ ਜੀ ਕਰਨਾ ਚਾਹੀਦਾ ਇਹ ਇਹੋ ਜਿਹੇ ਬੰਦੇ ਦੀ ਤਾਂ ਸੇਵਾ ਕਰਨੀ ਚਾਹੀਦੀ ਹੈ ਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਇਹ ਹੁਣ ਅਸੀਂ ਚਾਹੁੰਦੇ ਹਾਂ ਵੀ ਉਹਨਾਂ 'ਤੇ ਕਾਰਵਾਈ ਹੋਵੇ ਜੀ। ਸਾਨੂੰ ਘਰੇ, ਇਹਨੂੰ ਘਰੇ ਬਿਠਾਇਆ ਜਾਵੇ, ਘਰ 'ਤੇ ਕਬਜ਼ਾ ਕਰੀ ਬੈਠੇ ਨੇ ਜੀ। ਇਹਨੂੰ ਤਾਂ ਹੁਣ ਮੇਰੇ ਕੋਲੇ ਆ, ਕਦੇ ਕਿਸੇ ਕੋਲੇ ਰਹਿੰਦਾ ਰਾਤ ਨੂੰ, ਕਦੇ ਕਿਸੇ ਕੋਲੇ ਰਹਿੰਦਾ ਜੀ।
ਕੱਲ੍ਹ ਨੂੰ ਮਰ ਗਿਆ ਜੀ ਇਹ ਕਹੇ,
ਕੱਲ੍ਹ ਨੂੰ ਮਰ ਗਿਆ ਫਿਰ ਇਹਦਾ ਕੌਣ ਜ਼ਿੰਮੇਵਾਰ ਹੈ ਜੀ?
ਹੁਣ ਉਹਨਾਂ ਦੇ ਗਲ ਪਾਵਾਂਗੇ ਜੀ,
ਅਸੀਂ ਹੁਣ ਅਸੀਂ ਦਿੰਦੇ ਹਾਂ ਦਰਖਾਸਤਾਂ ਹੋਰ ਵੀ, ਜੇ ਕੋਈ ਕੱਲ੍ਹ ਨੂੰ ਕੋਈ ਗੜਬੜ ਹੁੰਦੀ ਹੈ ਤਾਂ ਉਹਨਾਂ ਦਾ ਉਹ ਕਰਾਂਗੇ, ਕਾਰਵਾਈ ਹੋਣੀ ਚਾਹੀਦੀ ਹੈ।
ਜ਼ਿੰਮੇਵਾਰ ਹੋਣਗੇ ਉਹ।
ਕੀ ਤੁਰਿਆ ਜਾਂਦਾ ਇਹ ਤੋਂ?
ਨਹੀਂ ਜੀ, ਫੜ ਕੇ ਤੋਰਨਾ ਪੈਂਦਾ ਜੀ।
ਜਦੋਂ ਮੈਂ ਆਪਣੇ ਦਫ਼ਤਰ ਬੈਠਾ ਵਸੀਕੇ ਤਸਦੀਕ ਕਰ ਰਿਹਾ ਸੀਗਾ ਤਾਂ ਮੇਰੇ ਸਾਹਮਣੇ ਪਿੰਡ ਰਾਣਵਾ ਦਾ ਇੱਕ ਮੁਖਤਿਆਰਨਾਮਾ ਪੇਸ਼ ਕੀਤਾ ਗਿਆ। ਜਦੋਂ ਮੈਨੇ ਮੁਖਤਿਆਰਨਾਮਾ ਕਰਾਉਣ ਵਾਲੇ ਦੇ ਬਿਆਨ ਲੈਣੇ ਸ਼ੁਰੂ ਕੀਤੇ ਤਾਂ ਉਸਨੇ ਕਿਹਾ ਵੀ ਮੈਂ ਉਰੇ ਇਹ ਲੋਕ ਮੈਨੂੰ ਬੈਂਕ ਵਿੱਚ ਦੀ ਰਜਿਸਟਰੀ ਵਿੱਚ ਗਵਾਹੀ ਪਾਣੀ ਹੈ, ਇਹ ਕਹਿ ਕੇ ਮੈਨੂੰ ਉਰੇ ਲਿਆਂਦਾ ਗਿਆ ਹੈ, ਨਾ ਕਿ ਇਹ ਕਹਿਣ ਵਾਸਤੇ ਵੀ ਮੁਖਤਿਆਰਨਾਮਾ ਕਰਵਾਉਣਾ ਹੈ। ਉਸ ਨੂੰ ਮੈਂ ਆਪਣੇ ਕੋਲ ਬੁਲਾਇਆ, ਉਹਦੇ ਬਿਆਨ ਲਏ, ਮੁਖਤਿਆਰਨਾਮਾ ਅਸੀਂ ਰਜਿਸਟਰ ਕਰਨ ਤੋਂ ਨਾ ਕਰ ਦਿੱਤਾ ਕਿਉਂਕਿ ਉਹ ਮੁੰਡਾ ਰਾਜੀ ਨਹੀਂ ਸੀਗਾ ਮੁਖਤਿਆਰਨਾਮਾ ਕਰਾਉਣ ਵਾਲਾ। ਮੁਖਤਿਆਰਨਾਮਾ ਕਰਾਉਣ ਵਾਲੇ ਜਿਹੜੇ ਸੀਗੇ ਬੰਦੇ ਉਹਦੇ ਨਾਲ ਦੇ, ਉਹ ਮੌਕਾ ਦੇ ਕੇ ਉੱਥੇ ਹੀ ਫਰਾਰ ਹੋ ਗਏ ਸਾਰੇ। ਉਹ ਜਿਹੜਾ ਮੌਕਾ ਮੁਖਤਿਆਰਨਾਮਾ ਵਾਲਾ ਮੁੰਡਾ ਸੀ ਵਿਚਾਰਾ ਕਰਾਉਣ ਨੂੰ ਮੈਂ ਆਪਣੇ ਕੋਲ ਬਿਠਾ ਰੱਖਿਆ। ਉਹ ਮੁੰਡਾ ਮਾੜਾ ਕੋਈ ਮੈਨੂੰ ਲੱਗਦਾ ਸ਼ਾਇਦ ਦਿਮਾਗੀ ਤੌਰ 'ਤੇ ਵੀ ਸੰਤੁਸ਼ਟ ਨਹੀਂ ਸੀਗਾ ਮੁੰਡਾ ਉਹ, ਤੇ ਉਸ ਨੂੰ ਆਪਣੇ ਕੋਲ ਬਹਿ ਕੇ ਵੀ ਇਹ ਸਮਝਾਇਆ ਵੀ ਅੱਜ ਤੋਂ ਬਾਅਦ ਤੈਨੇ ਤਹਿਸੀਲ 'ਚ ਕਿਸੇ ਨਾਲ ਵੀ ਆਪਣੇ ਵਿਸ਼ਵਾਸ ਵਾਲੇ ਬੰਦੇ ਤੋਂ ਬਿਨਾਂ ਤੈਨੂੰ ਤਹਿਸੀਲ ਦੇ ਵਿੱਚ ਨਹੀਂ ਆਉਣਾ ਹੈਗਾ। ਉਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਉਹਦੀ ਰਿਪੋਰਟ ਡੀ ਸੀ ਸਾਹਿਬ ਨੂੰ ਵੀ ਦਿੱਤੀ ਅਸੀਂ, ਤੇ ਬਾਕੀ ਜੋ ਸਾਡੇ ਦਫ਼ਤਰ ਦੀ ਫਾਰਮੈਲਿਟੀ ਅਸੀਂ ਆਪਣੇ ਉਹ ਚਸ਼ਮਾ ਆਪਣੀ ਬਹੀ ਵਿੱਚ ਦੋ ਨੰਬਰ 'ਚ ਕਰ ਲਿੱਤਾ ਗਿਆ।